ਗੁਰੂ ਸਾਹਿਬ ਨੇ ਇੰਨੀ ਕੁ ਵਡਿਆਈ ਦੇਤੀ ਆ, ਅਸੀਂ ਇਕੱਲੇ ਚੱਲੇ ਸੀਗੇ। ਜਦੋਂ ਪਹਿਲੇ ਦਿਨ ਮੈਂ ਪ੍ਰੈਸ ਕਾਨਫਰੰਸ ਕੀਤੀ ਆ ਤੇ ਇਹ ਬੱਚੀ ਸਾਨੂੰ ਲੱਭੀ ਨਹੀਂ ਸੀ, ਇਸ ਨੂੰ ਲੱਭਣ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਸੀ। ਅੱਜ ਸਾਡੇ ਕੋਲ 3-4 ਇੱਦਾਂ ਦੀਆਂ ਬੱਚੀਆਂ ਜਿਹੜੀਆਂ ਹੈਗੀਆਂ, ਬੀਬੀਆਂ ਸਾਡੇ ਕੋਲ ਹੈਗੀਆਂ ਨੇ। ਤੇ ਇਹ ਪਾਸਟਰ ਕਾਹਦਾ ਬਲਾਤਕਾਰੀ ਬਰਜਿੰਦਰ, ਕਿਉਂਕਿ ਹੁਣ ਤੱਕ ਕਨਵਿਕਟਡ ਹੋ ਗਿਆ ਨਾ, ਜਿੱਥੇ ਬਲਾਤਕਾਰੀ ਬਰਜਿੰਦਰ ਇਹ ਕਹਿ ਰਿਹਾ ਸੀ ਕਿ ਜੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੰਜਾਬ ਜਾਮ ਕਰੂਗਾ। ਤੇ ਇਹ ਸਾਰੀਆਂ ਜਥੇਬੰਦੀਆਂ, ਦੇਖੋ ਅਲੱਗ-ਅਲੱਗ ਜਥੇਬੰਦੀਆਂ ਨੇ ਬਹੁਤ ਵਾਰੀ ਪੰਜਾਬ ਜਾਮ ਕੀਤਾ, ਬਹੁਤ ਵਾਰੀ ਪੰਜਾਬ ਬੰਦ ਕੀਤਾ। ਤੇ ਮੈਂ ਇੱਕ ਕਾਲ ਦਿੱਤੀ ਸੀ ਕਿ ਜੇ ਇਹਦੇ ਤੇ ਪਾਸਕੋ ਨਹੀਂ ਲੱਗਦਾ ਤੇ ਜੇ ਇਹ ਬਲਾਤਕਾਰੀ ਇਹ ਕਹਿੰਦਾ ਕਿ ਇੱਕ ਬਲਾਤਕਾਰੀ ਪੰਜਾਬ ਬੰਦ ਕਰੂਗਾ, ਤੇ ਫਿਰ ਪੰਜਾਬ ਬੰਦ ਦੀ ਕਾਲ ਅਸੀਂ ਦੇਵਾਂਗੇ। ਉਸ ਦੇ ਉੱਤੇ ਠੱਲ ਜੇ ਪਾਣੀ ਆ। ਦੇਖੋ ਕ੍ਰਿਸਚਨ ਸਮਾਜ ਵੀ ਇਹਨਾਂ ਤੋਂ ਦੁਖੀ ਆ, ਕ੍ਰਿਸਚਨ ਸਮਾਜ ਵੀ ਸਾਡੇ ਨਾਲ ਇਸ ਜੰਗ 'ਚ ਬੜੇ ਵੱਡੇ ਪਾਸਟਰ ਆਏ ਨੇ, ਉਹਨਾਂ ਨੇ ਵੀ ਆ ਕੇ ਕਿਹਾ ਕਿ ਕ੍ਰਿਸਚੀਅਨਿਟੀ ਇਹ ਹੈ ਹੀ ਨਹੀਂ ਆ, ਇਹ ਤਾਂ ਕੁਝ ਹੋਰ ਹੀ ਜਾਦੂ ਟੋਣੇ ਦਾ ਆਡੰਬਰ ਚਲਾਉਂਦੇ ਆ ਜਿਹੜਾ ਕ੍ਰਿਸਚੀਅਨਿਟੀ ਤੋਂ ਵੀ ਕਲੰਕਿਤ ਕਰਦਾ।
ਪਾਸਟਰ ਬਲਜਿੰਦਰ ਸਿੰਘ ਨੂੰ ਲੈ ਕੇ ਲਗਾਤਾਰ ਹੀ ਹੁਣ ਵਿਵਾਦ ਵਧਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿ ਪਾਸਟਰ ਬਲਜਿੰਦਰ ਸਿੰਘ ਨੂੰ ਹੁਣ ਜੋ ਹੈ ਉਹ ਗਿਲਟੀ ਸ਼ੋਅ ਕਰ ਦਿੱਤਾ ਗਿਆ ਤੇ 1 ਅਪ੍ਰੈਲ ਨੂੰ ਉਹਨਾਂ ਨੂੰ ਸਜ਼ਾ ਜਿਹੜੀ ਹੈ ਸੁਣਾਈ ਜਾਵੇਗੀ। ਲੇਕਿਨ ਅੱਜ ਕੁਝ ਔਰਤਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਆਪਣਾ ਮੰਗ ਪੱਤਰ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੜਗੱਜ ਸਾਹਿਬ ਹੋਣਾਂ ਨੂੰ ਜਿਹੜਾ ਹੈ ਉਹ ਦਿੱਤਾ ਗਿਆ, ਜਿਸ ਨੂੰ ਲੈ ਕੇ ਅੱਜ ਜਿਹੜੀਆਂ ਔਰਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਸਨ ਅਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਦੁਆਬੀ ਹੁਣੇ ਵੀ ਇੱਥੇ ਪਹੁੰਚੇ ਹੋਏ ਨੇ, ਭਗਤ ਸਿੰਘ ਦੁਆਬੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਜਿਹੜਾ ਹੈ ਕੁਲਬੀਰ ਸਿੰਘ ਗੜਗੱਜ ਜਿਹੜੇ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹਨਾਂ ਨਾਲ ਮੁਲਾਕਾਤ ਵੀ ਜਿਹੜੀ ਆ ਉਹ ਕੀਤੀ ਗਈ ਹੈ ਤੇ ਨਾਲ ਹੀ ਇਹ ਵੀ ਗੱਲ ਕੀਤੀ ਜਾ ਰਹੀ ਹੈ ਕਿ ਜਲਦ ਹੀ ਜੋ ਹੈ ਗੜਗੱਜ ਸਾਹਿਬ ਜਿਹੜੇ ਨੇ ਉਹ ਇਸ ਤੇ ਕੋਈ ਵੱਡਾ ਇਨੀਸ਼ੀਏਟਿਵ ਜਿਹੜਾ ਹੈ ਉਹ ਲੈ ਸਕਦੇ ਨੇ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ, ਜਦੋਂ ਪਾਸਟਰ ਬਲਜਿੰਦਰ ਸਿੰਘ ਦੇ ਉੱਤੇ ਜੋ ਇਲਜ਼ਾਮ ਲੱਗਦੇ ਸਨ, ਜਿਸ ਨੂੰ ਲੈ ਕੇ ਲਗਾਤਾਰ ਹੀ ਜੋ ਭਗਤ ਸਿੰਘ ਦੁਆਬੀ ਨੇ ਉਹ ਗੱਲਬਾਤ ਵੀ ਕਰ ਲੈਂਦੇ ਆ। ਦੁਆਬੀ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਗੱਲ ਸੁਣੀ ਮੇਰੇ ਨਾ ਮਕਾਨ 'ਤੇ।
ਲੱਗਦਾ ਹੈ ਕਿ ਜਿਹੜਾ ਬੂਰ ਜਿਹੜੀ ਸ਼ੁਰੂਆਤ ਕੀਤੀ ਗਈ ਸੀ ਉਹਨੂੰ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ, ਏਡੇ ਵੱਡਾ ਕਨਵਿਕਸ਼ਨ ਜਿਹੜੀ ਆ ਹੋ ਜਾ ਰਹੀ ਹੈ, 1 ਤਰੀਕ ਨੂੰ ਸਜ਼ਾ ਵੀ ਹੋਣ ਜਾ ਰਹੀ ਹੈ।
ਦੇਖੋ ਅਸੀਂ ਗੁਰੂ ਦਰਬਾਰ ਦੇ ਕੁੱਕਰ ਹੈਗੇ ਆ, ਕੁੱਕਰ ਕਹਿੰਦੇ ਨੇ ਕੁੱਤੇ ਨੂੰ, ਠੀਕ ਆ।
ਜੀ।
ਗੁਰੂ ਸਾਹਿਬ ਨੇ ਇੰਨੀ ਕੁ ਵਡਿਆਈ ਦੇਤੀ ਆ, ਅਸੀਂ ਇਕੱਲੇ ਚੱਲੇ ਸੀਗੇ। ਜਦੋਂ ਪਹਿਲੇ ਦਿਨ ਮੈਂ ਪ੍ਰੈਸ ਕਾਨਫਰੰਸ ਕੀਤੀ ਆ ਤੇ ਇਹ ਬੱਚੀ ਸਾਨੂੰ ਲੱਭੀ ਨਹੀਂ ਸੀ, ਇਸ ਨੂੰ ਲੱਭਣ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਸੀ। ਅੱਜ ਸਾਡੇ ਕੋਲ 3-4 ਇੱਦਾਂ ਦੀਆਂ ਬੱਚੀਆਂ ਜਿਹੜੀਆਂ ਹੈਗੀਆਂ, ਬੀਬੀਆਂ ਸਾਡੇ ਕੋਲ ਹੈਗੀਆਂ ਨੇ। ਜਥੇਦਾਰ ਸਾਹਿਬ ਸਾਡੇ ਨਾਲ ਆ ਗਏ ਨੇ, ਹਿੰਦੂ ਜਥੇਬੰਦੀਆਂ ਨੇ, ਮਜਬੀ ਸਮਾਜ ਦੀਆਂ ਜਥੇਬੰਦੀਆਂ, ਬਾਲਮੀਕੀ ਸਮਾਜ ਦੀਆਂ ਜਥੇਬੰਦੀਆਂ, ਜਿੱਥੇ ਇਹ ਪਾਸਟਰ ਕਾਹਦਾ ਬਲਾਤਕਾਰੀ ਬਰਜਿੰਦਰ, ਕਿਉਂਕਿ ਹੁਣ ਤੱਕ ਕਨਵਿਕਟਡ ਹੋ ਗਿਆ ਨਾ, ਜਿੱਥੇ ਬਲਾਤਕਾਰੀ ਬਰਜਿੰਦਰ ਇਹ ਕਹਿ ਰਿਹਾ ਸੀ ਕਿ ਜੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੰਜਾਬ ਜਾਮ ਕਰੂਗਾ। ਤੇ ਇਹ ਸਾਰੀਆਂ ਜਥੇਬੰਦੀਆਂ, ਦੇਖੋ ਅਲੱਗ-ਅਲੱਗ ਜਥੇਬੰਦੀਆਂ ਨੇ ਬਹੁਤ ਵਾਰੀ ਪੰਜਾਬ ਜਾਮ ਕੀਤਾ, ਬਹੁਤ ਵਾਰੀ ਪੰਜਾਬ ਬੰਦ ਕੀਤਾ। ਤੇ ਮੈਂ ਇੱਕ ਕਾਲ ਦਿੱਤੀ ਸੀ ਕਿ ਜੇ ਇਹਦੇ ਤੇ ਪਾਸਕੋ ਨਹੀਂ ਲੱਗਦਾ ਤੇ ਜੇ ਇਹ ਬਲਾਤਕਾਰੀ ਇਹ ਕਹਿੰਦਾ ਕਿ ਇੱਕ ਬਲਾਤਕਾਰੀ ਪੰਜਾਬ ਬੰਦ ਕਰੂਗਾ, ਤੇ ਫਿਰ ਪੰਜਾਬ ਬੰਦ ਦੀ ਕਾਲ ਅਸੀਂ ਦੇਵਾਂਗੇ।
ਹਿੰਦੂ, ਸਿੱਖ, ਮਜ਼੍ਹਬੀ ਸਮਾਜ ਦੀਆਂ, ਬਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਰਲ ਕੇ ਇੱਕ ਪੰਜਾਬ ਬੰਦ ਦੀ ਕਾਲ ਦੇਣਗੀਆਂ। ਤੁਸੀਂ ਵੱਖ-ਵੱਖ ਪੰਜਾਬ ਬੰਦ ਬਹੁਤ ਵਾਰੀ ਦੇਖਿਆ, ਪਰ ਇੱਕ ਸਾਂਝਾ ਪੰਜਾਬ ਬੰਦ ਪਹਿਲੀ ਵਾਰੀ ਦੇਖੋਗੇ। ਉਸ ਤੋਂ ਬਾਅਦ ਜੋ ਐਕਸ਼ਨ ਹੋਇਆ, ਉਹ ਕਨਵਿਕਟਡ ਵੀ ਹੋ ਜਾਂਦਾ ਆ, ਉਹਦੇ ਉੱਤੇ ਪੌਸਕੋ ਵੀ ਲੱਗ ਜਾਂਦੀ ਹੈਗੀ ਆ। ਇਹ ਬਹੁਤ ਵੱਡੀ ਜਿੱਤ ਹੈਗੀ ਆ, ਪਰ ਇਹ ਜਿੱਤਾਂ ਦੀ ਸ਼ੁਰੂਆਤ ਆ। Punjab ਦੇ ਵਿੱਚ ਜਿਹੜਾ ਤੁਸੀਂ ਮਾਝਾ ਬੈਲਟ 'ਤੇ ਚਲੇ ਜਾਓ, ਦੁਆਬਾ ਬੈਲਟ ਦੇ ਵਿੱਚ ਚਲੇ ਜਾਓ, ਉਧਰ ਤਾਂ ਬਹੁਤ ਹੀ ਵੱਡਾ ਪਖੰਡਵਾਦ ਚੱਲ ਰਿਹਾ ਤੇ ਉਸ ਦੇ ਉੱਤੇ ਠੱਲ ਜੇ ਪਾਣੀ ਆ। ਦੇਖੋ, ਕ੍ਰਿਸਚਨ ਸਮਾਜ ਵੀ ਇਹਨਾਂ ਤੋਂ ਦੁਖੀ ਆ। ਕ੍ਰਿਸਚਨ ਸਮਾਜ ਵੀ ਸਾਡੇ ਨਾਲ ਇਸ ਜੰਗ 'ਚ ਬੜੇ ਵੱਡੇ ਪਾਸਟਰ ਆਏ ਨੇ, ਉਹਨਾਂ ਨੇ ਵੀ ਆ ਕੇ ਕਿਹਾ ਕਿ ਕ੍ਰਿਸਚੀਅਨਿਟੀ ਇਹ ਹੈ ਹੀ ਨਹੀਂ ਆ, ਇਹ ਤਾਂ ਕੁਝ ਹੋਰ ਹੀ ਜਾਦੂ ਟੋਣੇ ਦਾ ਆਡੰਬਰ ਚਲਾਉਂਦੇ ਆ, ਜਿਹੜਾ ਕ੍ਰਿਸਚੀਅਨਿਟੀ ਤੋਂ ਵੀ ਕਲੰਕਿਤ ਕਰਦਾ। ਤੇ ਕ੍ਰਿਸਚਨ ਭਾਈਚਾਰੇ ਨੂੰ ਵੀ ਹੁਣ ਮੈਂ ਇੱਕ ਬੇਨਤੀ ਕਰਾਂਗਾ, ਦੇਖੋ, ਬਲਾਤਕਾਰੀ ਲੱਗਿਆ ਉਸ ਪਾਸਟਰ ਦੇ ਬਰਜਿੰਦਰ ਦੇ ਨਾਮ ਨਾਲ, ਤੇ ਉਹ ਜਿਹੜਾ ਕਲੰਕ ਆ ਉਹ ਕਿਤੇ ਨਾ ਕਿਤੇ ਹੁਣ ਕ੍ਰਿਸਚੀਅਨਿਟੀ ਨੂੰ ਵੀ ਉਹ ਦਾਗ ਲੱਗੂਗਾ ਨਾ। ਤੇ ਤੁਹਾਨੂੰ ਆਪ ਖਾਸ ਤੌਰ ਤੇ ਕ੍ਰਿਸਚਨ ਭਾਈਚਾਰੇ ਨੂੰ ਇਸ ਚੀਜ਼ ਦੇ ਵਿੱਚ ਮੂਹਰੇ ਆ ਕੇ ਇਹਨਾਂ ਨੂੰ ਆਪ ਠੱਲ ਪਾਣੀ ਚਾਹੀਦੀ ਆ। ਜੇ ਤੁਹਾਡੇ ਤੋਂ ਨਹੀਂ ਹੁੰਦਾ ਤਾਂ ਅਸੀਂ ਤੁਹਾਡੇ ਵੱਡੇ ਭਰਾ ਖੜੇ ਆ, ਜਿੱਥੇ ਲੜਨ ਦੀ ਲੋੜ ਪਏਗੀ ਉੱਥੇ ਤੱਕ ਲੜਾਂਗੇ।
ਲੇਕਿਨ ਇਹ ਦੋ ਲੜਕੀਆਂ ਸੀਗੀਆਂ, ਇੱਕ ਦੀ ਵੀਡੀਓ ਵੀ ਵਾਇਰਲ ਹੋਈ ਜਿਸ 'ਚ ਲਗਾਤਾਰ ਉਹਨਾਂ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਗਲਾ ਤੱਕ ਘੁੱਟਿਆ ਗਿਆ। ਤਾਂ ਹੋਰ ਵੀ ਕੋਈ ਪੀੜਤ ਲੜਕੀਆਂ ਹੈਗੀਆਂ ਨੇ ਜਿਹੜੇ ਸੰਪਰਕ ਕਰ ਰਹੀਆਂ ਤੁਹਾਨੂੰ?
ਦੇਖੋ, ਇੱਕ ਤਾਂ 2018 ਵਾਲੇ ਕੇਸ 'ਚ ਉਹਨੂੰ ਸਜ਼ਾ ਹੋ ਗਈ, ਸਜ਼ਾ ਹੋਣੀ ਆ, ਉਹ ਜੇਲ੍ਹ ਚਲਾ ਗਿਆ ਹੈਗਾ। ਦੂਜੀ ਲੜਕੀ ਜਿਹਦੇ ਨਾਲ ਮੋਲੈਸਟੇਸ਼ਨ ਕੀਤੀ, ਜਿਹਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ। ਤੀਜੀ ਜਿਹੜੀ ਉਹ ਵੀਡੀਓ ਜਿਹਦੇ 'ਚ ਇਹਨੇ ਉਹ ਲੇਡੀ ਨੂੰ ਮਾਰਿਆ, ਉਹ ਲੇਡੀ ਦੇ ਕੋਲ ਬੱਚਾ ਸੀ। ਬਰਜਿੰਦਰ ਪਾਸਟਰ ਦਾ ਜਿਹੜਾ ਗੁੰਡਾ ਤੰਤਰ ਹੈਗਾ, ਉਹ ਕਹਿੰਦਾ ਸੀ AI ਬਣੀ ਹੋਈ ਆ। ਫਿਰ ਦੂਜੇ ਐਂਗਲ ਦੀ ਵੀਡੀਓ ਆਈ। ਜਦੋਂ ਅਸੀਂ ਦੂਜੇ ਐਂਗਲ ਦੀ ਵੀਡੀਓ ਲੈ ਕੇ ਆਏ ਆ, ਫਿਰ ਕਹਿੰਦੇ ਇਹ ਦੂਜੇ ਐਂਗਲ ਦੀ ਵੀ AI ਆ। ਦੋ ਐਂਗਲ ਤੋਂ ਵੀਡੀਓ AI ਕਿਵੇਂ ਬਣਾ ਦੂਗੀ, ਹੈਨਾ? ਉਹ ਬਿਲਕੁਲ ਸੇਮ ਉਹੀ ਕਰੈਕਟਰ, ਸਾਰਾ ਕੁਝ ਉਹੀ, ਦੂਜੇ ਐਂਗਲ ਤੋਂ।
ਸੇਮ ਪੈਟਰਨ ਤੇ।
ਉਹ ਵੀਡੀਓ ਸੀਗੀ ਬਰਜਿੰਦਰ ਦੇ ਸਿਰ ਦੇ ਉੱਤੇ ਲੱਗੇ ਹੋਏ CCTV ਤੋਂ। ਇਸ ਤੋਂ ਬਾਅਦ ਜਦੋਂ ਅਸੀਂ ਇਹ ਕਾਲ ਦਿੱਤੀ ਹੈ ਕਿ ਕਿਸੇ ਵੀ ਧੀ ਭੈਣ ਨਾਲ ਜੇ ਕੋਈ ਇਦਾਂ ਦੀ ਹੋਰ ਵੀ ਜਿਹੜੀਆਂ ਨੇ, ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ, ਤੁਹਾਡੇ ਵੱਡੇ ਭਰਾ ਖੜੇ ਆ। ਉਸ ਤੋਂ ਬਾਅਦ ਇੱਕ ਬੱਚੀ ਨੇ ਸਾਡੇ ਤੱਕ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ। ਉਸ ਬੱਚੀ ਦੇ ਛਾਤੀ 'ਚ ਲੱਤਾਂ ਮਾਰੀਆਂ ਗਈਆਂ, ਇਹ ਸਾਨੂੰ ਪਤਾ ਲੱਗਿਆ। ਬਰਜਿੰਦਰ ਨੇ ਉਸ ਬੱਚੀ ਨੂੰ ਇੰਨਾ ਕੁ ਕੁੱਟਿਆ ਗਿਆ, ਉਹਦੇ ਢਿੱਡ 'ਚ ਲੱਤਾਂ ਮਾਰੀਆਂ, ਉਹਦੀ ਛਾਤੀ 'ਚ ਲੱਤਾਂ ਮਾਰੀਆਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਉਸ ਬੱਚੀ ਨੂੰ ਬੇਨਤੀ ਕਰੂੰਗਾ, ਪੁੱਤਰ ਤੇਰਾ ਜਿਹੜਾ ਦੋਖੀ ਸੀਗਾ, ਹੱਥ ਜੋੜ ਕੇ ਬੇਨਤੀ ਆ, ਉਹ ਅੱਜ ਸਲਾਖਾਂ ਦੇ ਪਿੱਛੇ ਆ। ਹੁਣ ਤੈਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਆ, ਤੇਰੇ ਵੱਡੇ ਭਰਾ ਖੜੇ ਆ, ਤੂੰ ਇੱਕ ਵਾਰੀ ਸਾਡੇ ਤੱਕ ਸੰਪਰਕ ਕਰ। 6283833072 ਮੇਰਾ ਨੰਬਰ ਹੈ। ਹੋਰ ਵੀ ਇੱਕ ਲੜਕਾ ਹੋਰ ਜਿਹੜਾ ਉਹ AI video ਦੇ ਵਿੱਚ ਹੈਗਾ, ਪਤਾ ਇਹ ਲੱਗਿਆ ਕਿ ਉਹਦੇ ਨਾਲ ਵੀ ਮਾਰਕੁੱਟ ਕੀਤੀ ਗਈ ਆ, ਉਹਨੂੰ ਵੀ ਡਰਾਇਆ ਧਮਕਾਇਆ ਗਿਆ। ਮੈਂ ਕਹਿੰਦਾ ਜੇ ਇਦਾਂ ਦੀ ਕੋਈ ਗੱਲ ਹੈਗੀ, ਆਪਾਂ ਉਹਦੇ ਨਾਲ ਵੀ ਖੜਾਂਗੇ। ਇਹ ਪਖੰਡਵਾਦ ਦੀ ਜਿਹੜੀ ਕ੍ਰਿਸਚੀਅਨਿਟੀ ਆਪਣੀ ਜਗ੍ਹਾ, ਕ੍ਰਿਸਚੀਅਨਿਟੀ ਦਾ ਮਕਾਮ ਆਪਣੀ ਜਗ੍ਹਾ, ਉਹਨਾਂ ਦੀ ਇੱਜ਼ਤ ਆਪਣੀ ਜਗ੍ਹਾ, ਧਰਮ ਆਪਣੀ ਜਗ੍ਹਾ, ਪਰ ਇਸ ਪਖੰਡਵਾਦ ਦੀ ਜੇ ਜੜ ਪੱਟਣੀ ਆ, ਇਹਦੇ ਲਈ ਹਿੰਦੂ, ਸਿੱਖ, ਈਸਾਈ ਜਥੇਬੰਦੀਆਂ, ਇਹ ਸਾਰਿਆਂ ਨੂੰ ਇੱਕ ਮੰਚ ਤੇ ਆਉਣਾ ਪੈਣਾ।
ਧਰਮ ਆਪਣੀ ਜਗ੍ਹਾ ਤੇ ਆ।
ਤੇ ਅਸੀਂ ਕਾਲ ਦਿੰਨੇ ਆ, ਆਓ ਰਲ ਕੇ ਬੈਠੀਏ, Punjab ਨੂੰ ਉਹ ਸੁਨਹਿਰੀ Punjab ਵਾਪਸ ਬਣਾਈਏ, ਗੁਰੂਆਂ ਪੀਰਾਂ ਦੀ ਧਰਤੀ ਬਣਾਈਏ। ਇੱਥੇ ਪਖੰਡਵਾਦ ਦੇ ਡੇਰੇ ਨਾ ਚੱਲਣ, ਜਿਹੜੇ ਤੁਹਾਡੀਆਂ ਧੀਆਂ ਭੈਣਾਂ ਦੇ ਨਾਲ ਬੇਪੱਤੀਆਂ ਕਰਨ, ਜਿਹੜੇ ਤੁਹਾਡੀਆਂ ਧੀਆਂ ਭੈਣਾਂ ਨੂੰ ਆਪਣੇ ਡੇਰਿਆਂ 'ਚ ਕੁੱਟਮਾਰ ਕਰਨ, ਜਿਹੜੇ ਉਹਨਾਂ ਨੂੰ ਜਲੀਲ ਕਰਨ, ਜਲੀਲ ਕਰਨ ਤੋਂ ਬਾਅਦ ਆ ਕੇ ਕੋਰਟ ਨੂੰ ਵੀ ਦੰਦੀਆਂ ਚੜਨ। ਪਾਸਟਰ ਬਰਜਿੰਦਰ ਕਹਿੰਦਾ ਸੀਗਾ ਕਿ ਕਿਸੇ ਵੀ ਪ੍ਰਸ਼ਾਸਨ ਦੀ, ਕਿਸੇ ਵੀ ਪੁਲਿਸ ਦੀ ਹਿੰਮਤ ਨਹੀਂ ਹੈਗੀ ਕਿ ਉਹਨੂੰ ਆ ਕੇ ਗ੍ਰਿਫਤਾਰ ਕਰ ਲੈਣ। ਪਾਸਟਰ ਬਰਜਿੰਦਰ, ਬਲਾਤਕਾਰੀ ਬਰਜਿੰਦਰ, ਉਹ ਇਹ ਵੀ ਕਹਿੰਦਾ ਸੀ ਕਿ ਉਹਦੇ 3 ਲੱਖ ਫਾਲੋਅਰ ਹੈਗੇ ਆ, ਉਹ ਪੰਜਾਬ ਜਾਮ ਕਰੂਗਾ, ਉਹ ਚੱਕਾ ਜਾਮ ਕਰੂਗਾ। ਪਰ ਇਹ ਗੁਰੂ ਸਾਹਿਬ ਦੀ ਬਹੁਤ ਕਿਰਪਾ ਆ ਤੇ ਪ੍ਰਸ਼ਾਸਨ ਦੀ, ਮੈਂ ਕਹਾਂਗਾ ਪਿੱਠ ਸੁਣਦੀ ਆ ਪ੍ਰਸ਼ਾਸਨ ਦੀ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਸ ਸਾਰੀ ਚੀਜ਼ ਨੂੰ ਹੈਂਡਲ ਕੀਤਾ। 500 ਬੰਦੇ ਤਿਆਰ ਕੀਤੇ ਗਏ ਸੀ, ਯੂਪੀ ਤੋਂ ਸ਼ੂਟਰ ਮੰਗਾਏ ਗਏ ਸੀ। ਇਹ ਸਾਡੀ ਨਹੀਂ, ਇਹ ਜਦੋਂ ਉੱਥੇ ਕੋਰਟ ਦੇ ਵਿੱਚ ਅਸੀਂ ਪੇਸ਼ ਹੋਏ ਆ ਤੇ ਮੁਲਾਜ਼ਮਾਂ ਦੀ ਇਨਪੁਟ ਸੀਗੀ ਵੀ ਤੁਸੀਂ ਥੋੜਾ ਜਿਹਾ ਹਾਈਡ ਹੋ ਕੇ ਰਹਿਣਾ ਆ, ਮੈਨੂੰ ਮੇਰੀ ਟੀਮ ਨੂੰ ਵੀ ਤੁਸੀਂ ਓਪਨ ਨਾ ਵਿਚਰੋ, ਇਦਾਂ ਤੁਹਾਨੂੰ ਥ੍ਰੈਟ ਹੈਗਾ ਆ। ਇਹਨਾਂ ਨੇ ਸ਼ੂਟਰ ਤੱਕ ਮੰਗਾਏ ਸੀ। ਹੁਣ ਕਿੱਥੇ ਗਿਆ ਬਰਜਿੰਦਰ ਦਾ ਉਹ ਸਾਰੀ ਤਾਕਤ? ਬਲਾਤਕਾਰੀ ਬਰਜਿੰਦਰ ਦੀਆਂ ਉਹ ਛੂੰ ਛਾਂ ਜਿਹੜੀਆਂ ਇਹ ਕਰਦਾ ਸੀ, ਜਾਦੂ ਟੋਣੇ ਦਿਖਾਉਂਦਾ ਸੀ, ਹਵਾ ਚ ਉਡਾ ਦਿੰਦਾ ਸੀ, ਹੁਣ ਕਿੱਥੇ ਗਿਆ? ਕੱਲ ਜਦੋਂ ਇਹ ਨਿਕਲਿਆ ਬੇਸਮੈਂਟ ਦੇ ਵਿੱਚੋਂ ਦੀ ਤੇ ਜਦੋਂ ਕਨਵਿਕਸ਼ਨ ਹੋਈ ਆ ਤੇ ਮੈਂ ਸਾਹਮਣੇ ਖੜਿਆ ਸੀ, ਮੈਂ ਅੱਖ ਨਾਲ ਅੱਖ ਮਿਲੀ ਆ ਇਹਦੇ, ਉਦੋਂ ਮੈਨੂੰ ਉਡਾ ਦਿੰਦਾ। ਆਪਣੀ ਜਿਹੜੀ ਤਾਕਤ ਸੀ ਉਹ ਤਾਕਤ ਨਾਲ ਮੈਨੂੰ ਉਡਾਉਂਦਾ, ਮੈਨੂੰ ਉੱਥੇ ਮੈਨੂੰ ਪੁੱਠਾ ਟੰਗ ਦਿੰਦਾ। ਜੇਲ੍ਹ 'ਚ ਗਿਆ ਇਹ, ਜੇਲ੍ਹ ਦੇ ਦਰਵਾਜ਼ੇ ਖੋਲ੍ਹ ਕੇ ਰਾਤ ਨੂੰ ਨਿਕਲ ਜਾਂਦਾ। ਹੁਣ ਇਹਦੇ ਜਿਹੜੇ ਅੰਨੀਆਂ ਭੇਡਾਂ ਬਣੀਆਂ ਹੋਈਆਂ, ਉਹਨਾਂ ਨੂੰ ਵੀ ਇਹ ਸਮਝਣ ਦੀ ਲੋੜ ਆ ਕਿ ਇਸ ਦੀ ਕੋਈ ਤਾਕਤ ਜੱਜ ਦੇ ਉੱਤੇ ਨਹੀਂ ਚੱਲੀ, ਇਸ ਦੀ ਕੋਈ ਤਾਕਤ ਵਕੀਲ ਦੇ ਉੱਤੇ ਨਹੀਂ ਚੱਲੀ, ਇਸ ਦੀ ਕੋਈ ਤਾਕਤ ਸਾਡੀ ਟੀਮ ਦੇ ਉੱਤੇ ਨਹੀਂ ਚੱਲੀ। ਤਾਂ ਫਿਰ ਇਹ ਕਾਹਦਾ ਜਾਦੂਗਰ ਆ ਤੇ ਕਾਹਦੀ ਇਹ ਤੁਹਾਨੂੰ ਸ਼ਫਾ ਦਿੰਦਾ?
ਕਹਿ ਰਿਹਾ ਸੀਗਾ ਕਿ ਬਹੁਤ ਸਾਰੇ ਪੈਸਿਆਂ ਦੀ ਡਿਮਾਂਡ ਵੀ ਜਿਹੜਾ ਆਫਰ ਵੀ ਕੀਤੀ ਗਈ ਸੀ ਵਕੀਲਾਂ ਨੂੰ, ਉਹਨਾਂ ਨੇ ਵੀ ਡਿਨਾਈ ਕਰਤਾ। ਕਿ ਲੱਗਦਾ ਕਿ ਉੱਥੇ ਵੀ ਇਹ ਨਹੀਂ ਚੀਜ਼ਾਂ ਚੱਲੀਆਂ?
ਦੇਖੋ, ਹਜ਼ਾਰਾਂ ਕਰੋੜ ਦਾ ਬਿਜ਼ਨਸ ਆ ਜੀ, ਠੀਕ ਆ ਜੀ, ਆ ਪੈਸੇ ਸਾਮ ਦਾਮ ਦੰਡ ਭੇਦ ਉਹ ਤਾਂ ਇਹਨਾਂ ਨੇ ਕਰਨਾ ਹੀ ਕਰਨਾ ਸੀਗਾ ਤੇ ਉਹ ਕੀਤਾ ਵੀ ਆ। ਕਈਆਂ ਨੂੰ ਆਫਰਾਂ ਆਈਆਂ, ਕਈ ਕੁਝ ਹੋਇਆ, ਪਰ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਜਿਹੜਾ ਹੈਗਾ ਉਹ ਜਵਾਬ ਦੇਣਾ ਜਦੋਂ ਸੱਚਖੰਡ ਜਾ ਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਸਾਹਮਣੇ ਖੜੇ ਹੋਣਾ। ਜੇ ਛਿੱਲੜਾਂ ਦੇ ਪਿੱਛੇ, ਇਹ ਦੁਨਿਆਵੀ ਛਿੱਲੜਾਂ ਦੇ ਪਿੱਛੇ ਅਸੀਂ ਉਹ ਵੱਡੀ ਚੀਜ਼ ਗਵਾ ਬੈਠੇ ਤਾਂ ਉੱਥੇ ਦੋਖੀ ਸਾਬਤ ਹੋ ਜਾਂਗੇ ਨਾ।
ਦੁਆਬੀ ਸਾਹਿਬ, ਅੱਜ ਜਥੇਦਾਰ ਸਾਹਿਬ ਨੂੰ ਮਿਲੇ ਹੋ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ ਤੁਹਾਨੂੰ?
ਜਥੇਦਾਰ ਸਾਹਿਬ ਨੇ ਥਾਪੜਾ ਦਿੱਤਾ ਜੀ। ਜਥੇਦਾਰ ਸਾਹਿਬ ਨੇ ਇਹ ਕਿਹਾ ਕਿ ਵੱਡੇ ਤੋਂ ਵੱਡੇ ਕਿਸੇ ਅਫਸਰ ਦੇ ਨਾਲ ਵੱਡੀ ਤੋਂ ਵੱਡੀ ਉੱਚ ਅਦਾਲਤ ਦੇ ਵਿੱਚ ਜੇ ਕਿਤੇ ਜਾ ਕੇ ਕੋਈ ਗੱਲ ਕਰਨੀ ਪਏਗੀ ਜਾਂ ਕੋਈ ਕਾਲ ਦੇਣੀ ਪਏਗੀ, ਜਥੇਦਾਰ ਸਾਹਿਬ ਨਾਲ ਨੇ। ਤੇ ਉਹਨਾਂ ਨੇ ਥਾਪੜਾ ਦਿੱਤਾ ਕਿ ਇਹ ਪਖੰਡਵਾਦ ਦਾ ਜਿਹੜਾ ਇੱਕ ਈਸਾਈਅਤ ਵੱਖਰੀ ਚੀਜ਼ ਆ, ਪਖੰਡਵਾਦ ਡੇਰਾਵਾਦ ਜਿਹੜਾ ਪੰਜਾਬ ਦੇ ਵਿੱਚ ਪਸਰਿਆ ਹੋਇਆ, ਇਹਦੀ ਜੜ ਪੁੱਟਣ ਦੇ ਵਿੱਚ ਵੀ ਜਿੱਥੇ ਵੀ ਸਾਨੂੰ ਜੋ ਲੋੜ ਹੋਏਗੀ, ਜਥੇਦਾਰ ਸਾਹਿਬ ਨੇ ਥਾਪੜਾ ਦਿੱਤਾ ਆ ਤੇ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਆ, ਉਹਨਾਂ ਨੇ ਸਾਨੂੰ ਟਾਈਮ ਦਿੱਤਾ। ਇੱਕ ਪੁਰਾਣੀ ਰੀਤ ਸੀ ਕਿ ਗਿਜਨੀ ਦੇ ਬਾਜ਼ਾਰਾਂ ਦੇ ਵਿੱਚ ਉਹਦੀ ਛੁਡਾ ਕੇ ਸਿੱਖ ਲੈ ਕੇ ਆਉਂਦੇ ਹੁੰਦੇ ਸੀ। ਸਿੱਖ ਪੁੱਛਦਾ ਨਹੀਂ ਸੀ ਜਾਤ ਕੌਣ, ਕੌਣ ਜਾਤ ਤੇ ਕੌਣ ਪਾਤ ਤੇ ਕਿਹੜਾ ਧਰਮ, ਹੈ ਨਾ। ਅੱਜ ਉਹ ਚੀਜ਼ ਜਿਹੜੀ ਹੈਗੀ ਆ ਮੁੜ ਸੁਰਜੀਤ ਹੋਈ ਆ। ਈਸਾਈ ਭਾਈਚਾਰੇ ਤੋਂ, ਹਿੰਦੂ ਭਾਈਚਾਰੇ ਤੋਂ ਬੱਚੀਆਂ ਆ ਰਹੀਆਂ ਨੇ। ਕਿੱਥੇ ਆ ਰਹੀਆਂ ਨੇ? ਸਰਵ ਉੱਚ ਅਦਾਲਤ ਸਿੱਖਾਂ ਦੀ, ਸ਼੍ਰੀ ਅਕਾਲ ਤਖਤ ਸਾਹਿਬ। ਮੈਂ ਕਹਿੰਦਾ ਅਸੀਂ ਇਸ ਚੀਜ਼ ਨੂੰ ਮੁੜ ਕਾਇਮ ਕਰੀਏ। ਸਾਨੂੰ ਰੌਲੇ ਰੱਪੇ ਤੋਂ ਬਜਾਏ ਆਪਣੀ ਜਿਹੜੀ ਹੈਗੀ ਆ ਆਪਣੀ ਕੱਦ ਨੂੰ ਵਧਾਉਣ ਦੀ ਤੇ ਜਾਬਤੇ 'ਚ ਰਹਿ ਕੇ ਆਪਣਾ ਜਿਹੜਾ ਫਰਜ਼ ਆ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੋਇਆ ਉਹਦੇ ਤੇ ਚੱਲਣ ਦੀ ਲੋੜ ਆ।
ਦੁਆਬੀ ਸਾਹਿਬ, ਮੇਰਾ ਲਾਸਟ ਸਵਾਲ ਹੈ ਕਿ ਜਿਹੜੀਆਂ ਹੋਰ ਲੜਕੀਆਂ ਜਿਹੜੇ ਪੀੜਤ ਨੇ ਉਹ ਕਿੱਦਾਂ ਸੰਪਰਕ ਕਰਨ, ਜੇਕਰ ਲੱਗਦਾ ਕਿ ਇਹ ਰੇਸ਼ੋ ਵੱਧ ਸਕਦੀ ਹੈ?
ਮੇਰਾ ਨੰਬਰ 6283833072 ਆ ਜੀ, 24 ਘੰਟੇ ਖੁੱਲ੍ਹਾ ਆ ਤੇ ਸਾਡੇ ਕੋਲ ਵਕੀਲਾਂ ਦੀ ਵੀ ਟੀਮ ਹੈਗੀ ਆ ਸਾਡੇ ਸਿਮਰਨ।
ਤੁਹਾਨੂੰ ਲੱਗਦਾ ਕਿ ਨੰਬਰ ਹੋਰ ਵੱਧ ਸਕਦੇ ਸੀ?
ਹਾਂਜੀ, ਵੱਧ ਸਕਦੇ ਆ। ਜਿਹੜੀ ਜਿਹੜੀ ਬੱਚੀ ਨੇ ਤੁਹਾਡੇ ਨਾਲ ਹੁਣੇ ਗੱਲ ਕੀਤੀ ਆ, ਉਹਨਾਂ ਨੇ ਦੱਸਿਆ ਕਿ 20 ਤੋਂ 25 ਬੱਚੀਆਂ ਤਾਂ ਉਹਨਾਂ ਦੇ ਸੰਪਰਕ ਦੇ ਵਿੱਚ ਹੀ ਨੇ।
ਲੇਕਿਨ ਕੀ ਇਹ ਕਿੱਥੋਂ ਦਾ ਹੋ ਗਿਆ ਸਮਾਂ ਹੋ ਗਿਆ, ਕਈ ਬਾਬੇ ਇਹੋ ਜਿਹੇ ਨੇ ਜਿਨ੍ਹਾਂ ਦੇ ਰੇਪ ਦੇ ਕੇਸਿਸ ਨੇ, ਮਰਡਰ ਦੇ ਕੇਸਿਸ ਨੇ, ਲੇਕਿਨ ਫਿਰ ਵੀ ਲੋਕ ਅੱਖਾਂ ਬੰਦ ਕਰਕੇ ਉਹਨਾਂ ਮਗਰ ਮਗਰ ਚੱਲ ਰਹੇ ਨੇ।
ਦੇਖੋ, ਇਹ ਤਾਂ ਜੀ ਲੋਕਾਂ ਨੂੰ ਹੁਣ ਸਮਝਣਾ ਪੈਣਾ। ਅੱਜ ਤੁਹਾਡੇ ਸਾਹਮਣੇ ਇੱਕ ਰੇਪ ਦਾ ਉਹਦੇ ਤੇ ਪਰਚਾ ਜਿਹੜਾ ਉਹ ਕਨਵੈਕਟ ਹੋ ਗਿਆ, ਬਲਾਤਕਾਰੀ ਉਹ ਸਾਬਤ ਹੋ ਗਿਆ, ਇੱਕ ਕਤਲ ਦਾ ਪਰਚਾ ਉਹਦੇ ਤੇ ਚੱਲ ਰਿਹਾ, ਫਿਰ ਇੱਕ ਬੱਚੀ ਦੇ ਨਾਲ ਕੁੱਟਮਾਰ ਦੀ ਵੀਡੀਓ ਤੁਹਾਡੇ ਸਾਹਮਣੇ ਆ। ਉਸ ਤੋਂ ਬਾਅਦ ਵੀ ਜੇ ਲੋਕਾਂ ਦੀਆਂ ਅੱਖਾਂ ਬੰਦ ਹੋਣ ਤੇ ਫਿਰ ਉੱਪਰੋਂ ਦੀ ਨਾ ਤਾਂ ਯੀਸੂ ਮਸੀਹ ਨੇ ਤੇ ਨਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਉਣਾ ਆ ਤੁਹਾਨੂੰ ਤੁਹਾਡੀਆਂ ਅੱਖਾਂ ਖੋਲ੍ਹਣ ਵਾਸਤੇ। ਇਹ ਤੁਹਾਨੂੰ ਆਪ ਖੋਲ੍ਹਣੀਆਂ ਪੈਣੀਆਂ। ਸੱਚ ਬਿਲਕੁਲ ਨਤਾਰਾ ਹੋ ਕੇ ਤੁਹਾਡੇ ਸਾਹਮਣੇ ਆ, ਠੀਕ ਆ। ਜਿਹੜੀਆਂ ਉਹ ਤਾਕਤਾਂ ਦਿਖਾਉਂਦਾ ਸੀ, ਉਹ ਵੀ ਨਤਾਰਾ ਹੋ ਕੇ ਤੁਹਾਡੇ ਸਾਹਮਣੇ ਆ। ਅੱਜ ਦੁਆਬੀ ਜਿੰਦਾ ਜਾਂਦਾ ਜਾਗਦਾ ਖੜਿਆ, ਸਾਰੀ ਟੀਮ ਖੜੀ ਆ। ਜੇ ਉਹਦੇ 'ਚ ਕੋਈ ਤਾਕਤ ਹੁੰਦੀ, ਜੇ ਉਹ 'ਚ ਕੋਈ ਗੈਬੀ ਸ਼ਕਤੀ ਹੁੰਦੀ, ਤਾਂ ਅੱਜ ਸਾਨੂੰ ਉਹਨੇ ਪੁੱਠਾ ਟੰਗਿਆ ਹੁੰਦਾ।
ਇੱਕ ਤਰੀਕ ਨੂੰ ਸਮਝਦੇ ਕਿੱਡੀ ਕੁ ਵੱਡੀ ਸਜ਼ਾ ਹੋ ਸਕਦੀ ਹੈ?
ਅਸੀਂ ਕੋਸ਼ਿਸ਼ ਕਰਾਂਗੇ ਜੀ 20 ਸਾਲ ਦੀ।
ਬਿਲਕੁਲ ਬਿਲਕੁਲ, ਜਿਹੜੀ ਇਹ ਸਜ਼ਾ ਦੀ ਗੱਲ, ਜਿਹੜੀ 20 ਸਾਲ ਦੀ ਸਜ਼ਾ ਜਿਹੜੀ ਆ ਉਹ ਗੱਲ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪਾਸਟਰ ਬਲਜਿੰਦਰ ਸਿੰਘ ਜਿਹੜੇ ਨੇ ਉਹਨਾਂ ਨੂੰ ਲੈ ਕੇ ਕਨਵਿਕਟ ਜਿਹੜਾ ਹੈ ਉਹ ਕਰ ਦਿੱਤਾ ਗਿਆ ਔਰ 1 ਤਰੀਕ ਨੂੰ ਜਿਹੜੀ ਹੈ ਉਹ ਸਜ਼ਾ ਜਿਹੜੀ ਹੈ ਉਹ ਸੁਣਾਈ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਇਹ ਜਿਹੜੀ ਲੜਕੀਆਂ ਦੇ ਰੇਪ ਦੇ ਮਾਮਲੇ ਨੇ ਜ਼ਰੂਰ ਹੋਰ ਜਿਹੜੇ ਵੱਧ ਸਕਦੇ ਨੇ। ਕਿਹਾ ਜਾ ਰਿਹਾ ਕਿ 20 ਤੋਂ ਵੱਧ ਲੜਕੀਆਂ ਜਿਹੜੀਆਂ ਨੇ ਹੋਰ ਇਸ ਜਿਹੜੇ ਕਾਨੂੰਨੀ ਸਾਜ਼ਿਸ਼ ਦੇ ਵਿੱਚ ਫਸੀਆਂ ਹੋਈਆਂ ਨੇ ਤੇ ਵੇਖਣਾ ਹੋਵੇਗਾ ਕਿ ਉਹ ਬੀਬੀਆਂ ਅਤੇ ਉਹ ਭੈਣਾਂ ਕਦੋਂ ਤੱਕ ਇਹਨਾਂ ਨੂੰ ਸੰਪਰਕ ਕਰਦੀਆਂ ਤੇ ਇਹ ਕੇਸ ਜਿਹੜਾ ਜੋ ਪਾਸਟਰ ਬਲਜਿੰਦਰ ਸਿੰਘ ਦੇ ਉੱਤੇ ਆ ਉਹ ਕਦੋਂ ਤੱਕ ਜਿਹੜਾ ਹੈ ਉਹ ਹੋ ਸਕਦਾ ਹੈ। ਔਰ ਨਾਲ ਨਾਲ ਹੀ ਇਹ ਵੀ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਜੋ ਜਥੇਦਾਰ ਸ਼੍ਰੀ ਅਕਾਲ ਤਖਤ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਵੀ ਪੂਰਾ ਥਾਪੜਾ ਦਿੱਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਜ਼ਰੂਰਤ ਹੈ ਤੇ ਉਹ ਉਹਨਾਂ ਦੇ ਨਾਲ ਨੇ। ਕੈਮਰਾ ਪਰਸਨ ਸਵੈਮਾਨ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.